ਉਹਦੇ ਲਈ ਮੈਂ ਦੱਸਣਾ ਚਾਹਾਂਗਾ ਕਿ ਇਸ ਸਮੇਂ ਪੀਕ ਮੌਸਮ ਦਾ ਸਮਾਂ ਆ ਚੁੱਕਾ ਹੈ, ਜਿਹਦੇ ਪੂ- ਪੂਰੀ ਗਰਮੀ ਭਰ ਗਰਮੀ ਦਾ ਸਮਾਂ ਹੈ ਤੇ ਟੈਂਪਰੇਚਰ ਜਿਹੜਾ ਕਿ ਇਕਤਾਲੀ ਤੋਂ ਬਿਯੋਂਡ ਪਟਿਆਲੇ 'ਚ ਨੋਟਿਸ ਕੀਤਾ ਜਾ ਰਿਹਾ ਹੈ। ਕੁਝ ਜਿਹੜਾ ਪੀਕ ਸਮਾਂ ਬਾਰਾਂ ਤੋਂ ਚਾਰ ਵਜੇ ਦੇ ਵਿੱਚ ਦੌਰਾਨ ਇਹ ਹੋਰ ਬਿਆਲੀ ਡਿਗਰੀ ਦੇ ਆਸ-ਪਾਸ ਵੀ ਜਾਣ ਦੀ ਉਹ ਆਸਾਰ ਨੇ। ਸੋ ਉਹਦੇ ਵਿੱਚ ਅ, ਜਿਹੜਾ ਕਿ ਅ, ਜਿਹਨਾਂ ਲੋਕਾਂ ਨੂੰ ਆਦਤ ਨਹੀਂ ਹੈਗੀ ਜਾਂ ਫਿਰ ਜਿਹੜੇ ਬਜ਼ੁਰਗ ਨੇ ਜਾਂ ਬੱਚੇ ਨੇ, ਉਹਨਾਂ 'ਚ ਦਿੱਕਤਾਂ ਸਾਹਮਣੇ ਆ ਸਕਦੀਆਂ ਹਨ। ਉਹਦੇ 'ਚ ਜਿਹੜੇ ਕਿ ਬਹੁਤ ਜ਼ਿਆਦਾ ਅਗਰ ਧੁੱਪ ਦੇ ਵਿੱਚ ਲੰਮਾ ਸਮਾਂ ਠਹਿਰਨਾ ਪੈ ਜਾਵੇ ਔਰ ਅ, ਇਸ ਨਾਲ ਸਾਡੇ ਜਿਹੜਾ ਬੋਡੀ ਟੈਂਪਰੇਚਰ ਵੱਧ ਜਾਂਦਾ ਹੈ, ਬੋਡੀ ਦਾ ਰੈਗੂਲੇਸ਼ਨ ਜਿਹੜੀ ਹੁੰਦੀ ਹੈ ਉਹਦਾ ਕੰਟਰੋਲ ਖਤਮ ਹੋ ਜਾਂਦਾ ਹੈ ਤੇ ਉਸ ਚੀਜ਼ ਨਾਲ ਅ, ਪਹਿਲਾਂ ਸ਼ੁਰੂਆਤੀ ਲੱਛਣ ਥਕਾਵਟ ਦੇ, ਲੱਤਾਂ 'ਚ ਦਰਦ, ਹੀਟ ਕ੍ਰੈਂਪਸ, ਫਿਰ ਉਸ ਤੋਂ ਬਾਅਦ ਬੇਹੋਸ਼ ਹੋ ਜਾਣਾ, ਚੱਕਰ ਖਾ ਕੇ ਗਿਰ ਜਾਣਾ ਅ, ਜਾਂ ਫਿਰ ਇਸ ਤੋਂ ਵੀ ਅੱਗੇ ਨੌਬਤ ਆ ਜਾਏ ਤਾਂ ਹੀਟ ਸਟ੍ਰੋਕ ਜਿਹਨੂੰ ਅਸੀਂ ਕਹਿੰਦੇ ਹਾਂ, ਜਿਹਦੇ ਵਿੱਚ ਬੇਹੋਸ਼ੀ ਹੋ ਜਾਂਦੀ ਹੈ ਤੇ ਜਾਨਲੇਵਾ ਵੀ ਹੁੰਦਾ ਹੈ। ਅਜਿਹੀ ਸਿਚੁਏਸ਼ਨ ਨਾ ਬਣੇ, ਇਸ ਨੂੰ ਪ੍ਰੀਵੈਂਟ ਕਰਨ ਦੇ ਲਈ ਪਬਲਿਕ ਨੂੰ ਕੁਝ ਸਾਵਧਾਨੀਆਂ ਵਰਤਣੀਆਂ ਚਾਹੀਦੀਆਂ। ਇੱਕ ਤਾਂ ਕੋਈ ਵੀ ਅਗਰ ਕੰਮ ਅਗਰ ਤੁਸੀਂ ਅ, ਅੱਗੇ ਪਿੱਛੇ ਕਰ ਸਕਦੇ ਹੋ ਤਾਂ ਅਵੋਇਡ ਕਰੋ। ਬਾਰਾਂ ਤੋਂ ਚਾਰ ਦੇ ਦੌਰਾਨ ਧੁੱਪ 'ਚ ਸਿਖਰ ਜਿਹੜਾ ਸਮਾਂ ਹੈ, ਉਸ 'ਚ ਬਾਹਰ ਜਾਣ ਤੋਂ ਅਵੋਇਡ ਕਰੋ। ਦੂਸਰੀ ਚੀਜ਼ ਕਿ ਪਾਣੀ ਆਪਣੇ ਨਾਲ ਕੈਰੀ ਕਰੋ, ਪਾਣੀ ਜ਼ਰੂਰ ਪੀਂਦੇ ਰਹੋ। ਅ, ਤਰਲ ਪਦਾਰਥਾਂ ਦੇ ਵਿੱਚ ਅ, ਲ- ਜਿਹੜਾ ਕਿ ਸਾਡੇ ਕੋਲ ਸ਼ਿਕੰਜਵੀ, ਲੱਸੀ, ਨਿੰਬੂ ਪਾਣੀ, ਉਸ ਤੋਂ ਇਲਾਵਾ ਜਿਹੜੇ ਫਲ ਫਰੂਟ ਆ ਰਹੇ ਨੇ, ਖਰਬੂਜਾ ਹੈ, ਤਰਬੂਜ਼ ਹੈ, ਇਹ ਸਾਰੇ ਮੌਸਮੀ ਫਲ ਸਾਨੂੰ ਇਸ ਚੀਜ਼ ਤੋਂ ਬਚਾਉਂਦੇ ਨੇ। ਸੋ ਉਸ ਚੀਜ਼ ਦੇ ਨਾਲ ਅ, ਆਪਾਂ ਕਾਫੀ ਹੱਦ ਤੱਕ ਇਹ ਜਿਹੇ ਨੌਬਤ ਨੂੰ ਬਚਾ ਸਕਦੇ ਹਾਂ।
ਸਰ, ਬੱਚਿਆਂ ਦੇ, ਬਜ਼ੁਰਗਾਂ ਦੇ ਲਈ ਕੀ ਕੁਝ ਪਰਹੇਜ਼ ਰੱਖਣੇ ਚਾਹੀਦੇ?
ਠੀਕ ਹੈ ਜੀ, ਬਾਹਰ ਨਿਕਲਣ ਵੇਲੇ ਸਿਰ ਨੂੰ ਕਵਰ ਕਰਕੇ ਰੱਖਣਾ। ਦੂਸਰੀ ਚੀਜ਼, ਕੱਪੜੇ ਅਜਿਹੇ ਪਾਉਣੇ ਜਿਸ 'ਚ ਸਾਡੀ ਅ, ਹਵਾ ਦਾ ਸਰਕੂਲੇਸ਼ਨ ਹੋਵੇ, ਪਸੀਨਾ ਜਿਹੜਾ ਆਉਂਦਾ ਸੁੱਕਦਾ ਰਹੇ। ਦੂਸਰੀ ਚੀਜ਼ ਕਿ ਅ, ਅ, ਬੱਚਿਆਂ ਤੇ ਬਜ਼ੁਰਗਾਂ ਨੂੰ ਕੋਸ਼ਿਸ਼ ਇਹੀ ਕਰਨੀ ਹੈ ਕਿ ਪੀਕ ਸਮੇਂ ਬਾਹਰ ਘੱਟ ਲਿਜਾਣਾ ਹੈ। ਜਿਹੜੇ ਸਕੂਲੀ ਬੱਚਿਆਂ ਨੂੰ ਵੀ ਖੇਡਣ ਦਾ ਸਮਾਂ ਵੀ ਉਹਨਾਂ ਦਾ ਜਿ- ਜਿਹੜਾ ਬ੍ਰੇਕ ਟਾਈਮ ਹੈ, ਉਸ 'ਚ ਧੁੱਪ 'ਚ ਨਾ ਖੇਡਣ ਦਿੱਤਾ ਜਾਵੇ, ਉਹਨੂੰ ਥੋੜ੍ਹਾ ਜਲਦੀ ਕਰ ਲਿਆ ਜਾਵੇ। ਖੇਡ- ਅਗਰ ਸਪੋਰਟਸ ਪੀਰੀਅਡ ਹੈ, ਕੁਝ ਪੀਟੀ ਪੀਰੀਅਡ ਹੈ, ਤਾਂ ਉਸ ਨੂੰ ਪਹਿਲਾਂ ਸ਼ੁਰੂਆਤੀ ਸਮੇਂ 'ਚ ਕਰ ਲਿਆ ਜਾਵੇ ਸਕੂਲ ਦੇ।
ਸਰ, ਇੱਕ ਕੋਵਿਡ ਨੂੰ ਲੈ ਕੇ ਕੀ ਅਪਡੇਟਸ ਨੇ ਸਰ? ਅ, ਪੂਰੇ ਅ, ਮੁਲਕ ਦੇ ਵਿੱਚ, ਭਾਰਤ ਦੀ ਗੱਲ ਕੀਤੀ ਜਾਵੇ, ਦੋ ਸੌ ਛਪੰਜਾ ਦੇ ਕਰੀਬ ਕੇਸ ਆ।
ਕੋਵਿਡ ਦੇ ਵਿੱਚ ਹਾਲੇ ਤੱਕ ਕੋਈ ਪੰਜਾਬ ਵਿੱਚ ਅਜਿਹੇ ਕੇਸਿਸ 'ਚ ਵਾਧਾ ਦੇਖਣ ਨੂੰ ਨਹੀਂ ਮਿਲ ਰਿਹਾ, ਨਾ ਹੀ ਭਾਰਤ ਸਰਕਾਰ ਨੇ ਕੋਈ ਐਸੀ ਪਬਲਿਕ ਐਡਵਾਈਜ਼ਰੀ ਹਾਲੇ ਜਾਰੀ ਕੀਤੀ ਹੈ। ਹਾਲੇ ਇਸ ਸੰਬੰਧੀ ਇਨਫੋਰਮੇਸ਼ਨ ਇਕੱਤਰ ਕੀਤੀ ਜਾ ਰਹੀ ਹੈ। ਜਿਹੜੇ ਦੂਜੇ ਦੇਸ਼ਾਂ ਤੋਂ ਕੁਝ ਰਿਪੋਰਟਸ ਆ ਰਹੀਆਂ ਨੇ, ਮੀਡੀਆ ਰਿਪੋਰਟਸ ਵਿੱਚ ਪਤਾ ਲੱਗ ਰਿਹਾ ਹੈ ਕਿ Hong Kong, Thailand, South East Asia ਦੇ ਵਿੱਚ ਕੁਝ ਮੁਲਕਾਂ ਦੇ ਵਿੱਚ ਦੁਬਾਰਾ ਤੋਂ ਕੁਝ ਨਵੀਂ ਸਟ੍ਰੇਨਸ ਆਉਣ ਦੇ ਕਾਰਨ ਕੋਵਿਡ ਦੇ ਵਿੱਚ ਕੇਸਿਸ ਦੁਬਾਰਾ ਰਾਈਜ਼ ਦੇਖਣ ਨੂੰ ਮਿਲ ਰਿਹਾ ਹੈ ਤੇ ਹਸਪੀਟਲਾਈਜੇਸ਼ਨ ਦੇ ਵਿੱਚ ਵੀ ਵਾਧਾ ਹੋਇਆ, ਉੱਥੇ ਮਰੀਜ਼ਾਂ ਦਾ ਦਾਖਲਾ ਵਧਿਆ ਹੈ। ਕੁਝ ਰਿਪੋਰਟਸ ਇਹ ਵੀ ਆ ਰਹੀਆਂ ਨੇ ਕਿ ਕੁਝ ਮੁੰਬਈ 'ਚ ਕੇਸ ਆਏ ਨੇ ਤੇ ਉਹਨਾਂ ਦੀ ਵੀ ਸਟ੍ਰੇਨ ਦੀ ਜਾਂਚ ਕੀਤੀ ਜਾ ਰਹੀ ਹੈ। ਅਹ ਹਾਲੇ ਹਾਲੇ ਤੱਕ ਅਜਿਹੀ ਕੋਈ ਡਰਨ ਵਾਲੀ, ਕੋਈ ਘਬਰਾਹਟ ਵਾਲੀ ਕੋਈ ਸਥਿਤੀ ਨਹੀਂ ਹੈਗੀ ਤੇ ਵੈਸੇ ਵੀ ਇਹ ਸੀਜ਼ਨਲ ਆਊਟਬ੍ਰੇਕਸ ਆਉਂਦੀਆਂ ਰਹਿਣਗੀਆਂ ਕੋਵਿਡ ਦੀਆਂ। ਜਿਵੇਂ ਪਹਿਲਾਂ ਵੀ ਅਸੀਂ ਦੇਖਿਆ ਹੈ, ਤਿੰਨ ਵੇਵਸ ਆਈਆਂ ਸੀ। ਉਸ 'ਚ ਜਿਵੇਂ ਫਲੂ ਦੇ ਜ਼ੁਕਾਮ ਵਾਇਰਸ ਦੇ ਵਿੱਚ ਤਬਦੀਲੀ ਆਉਂਦੀ ਹੈ ਤੇ ਉਹ ਦੁਬਾਰਾ ਤੋਂ ਸਾਨੂੰ ਜ਼ੁਕਾਮ ਹੁੰਦਾ ਹੈ, ਇਸੇ ਤਰ੍ਹਾਂ ਕੋਵਿਡ ਦੇ ਵਿੱਚ ਵੀ ਸਾਨੂੰ ਵਾਇਰਸ ਦੀ ਤਬਦੀਲੀ ਦੇ ਨਾਲ ਇਹ ਲੱਛਣ ਦੁਬਾਰਾ ਆ ਸਕਦੇ ਨੇ। ਸੋ ਉਹਦੇ- ਸਾਨੂੰ ਸਿਰਫ ਇਹ ਧਿਆਨ ਰੱਖਣਾ ਹੈ, ਜਿਹੜੇ ਲੋਕ ਇਸ ਸਮੇਂ ਟਰੈਵਲਰ ਨੇ, ਖਾਸ ਤੌਰ ਤੇ ਇਹਨਾਂ ਮੁਗਲ- ਮੁਲਕਾਂ ਤੋਂ, ਸਿੰਗਾਪੁਰ, ਥਾਈਲੈਂਡ, ਹਾਂਗਕਾਂਗ, ਇਹਨਾਂ ਇਲਾਕਿਆਂ ਤੋਂ ਆ ਰਹੇ ਨੇ, ਅਗਰ ਉਹਨਾਂ ਨੂੰ ਇੱਥੇ ਆਉਣ ਤੋਂ ਬਾਅਦ ਕੋਈ ਲੱਛਣ ਆਉਂਦੇ ਨੇ ਤਾਂ ਉਹ ਲੋਕ ਆਪਣੀ ਜਾਂਚ ਕਰਵਾ ਸਕਦੇ ਨੇ। ਜਾਂਚ ਅਸੀਂ ਹਾਲੇ ਤੱਕ ਜਾਰੀ ਕੀਤੀ ਰੱਖੀ ਹੋਈ ਹੈ। ਅ, ਰਜਿੰਦਰਾ ਹਸਪਤਾਲ ਦੇ ਵਿੱਚ ਦਿੱਲੀ ਤੋਂ ਸਾਡੀ ਫ੍ਰੀ ਟੈਸਟਿੰਗ ਦੀ ਸੁਵਿਧਾ ਉਪਲਬਧ ਹੈਗੀ ਹੈ। ਉਸ ਚੀਜ਼ ਦਾ ਫਾਇਦਾ ਲਓ ਤੇ ਆਪਣੀ ਜਾਂਚ ਕਰਵਾਓ। ਦੂਸਰਿਆਂ ਨੂੰ ਅ, ਜਿਵੇਂ ਜ਼ੁਕਾਮ, ਕਿਸੇ ਵੀ ਜ਼ੁਕਾਮ ਦੇ ਕੇਸ ਅਸੀਂ ਮਾਸਕ ਦੇ ਪ੍ਰਯੋਗ ਕਰਦੇ ਹਾਂ ਜਾਂ ਸਕੂਲ 'ਚ ਬੱਚੇ ਨੂੰ ਨਹੀਂ ਭੇਜਦੇ ਤਾਂ ਕਿ ਦੂਜੇ ਬੱਚਿਆਂ ਨੂੰ ਨਾ ਹੋਵੇ। ਸੋ ਸੇਮ ਪ੍ਰੀਕਾਸ਼ਨ ਤੁਸੀਂ ਫੋਲੋ ਕਰ ਸਕਦੇ ਹੋ। ਹੈਂਡ ਵਾਸ਼ਿੰਗ ਆਪਣੀ ਵੱਧ ਤੋਂ ਵੱਧ ਕਰੋ, ਅੱਖਾਂ ਨੂੰ ਹੱਥ ਨਾ ਲਗਾਓ। ਅ, ਜਿਵੇਂ ਪਹਿਲਾਂ ਤੁਸੀਂ ਸਾਰੇ ਜਾਣਦੇ ਹੋ, ਕੋਵਿਡ ਦੇ ਸਮੇਂ ਜਿਹੜੇ ਜਿਹੜੇ ਪਰਹੇਜ਼ ਫੋਲੋ ਕਰਦੇ ਆਏ ਸੀ, ਉਹ ਸਾਰੇ ਹੁਣ ਦੁਬਾਰਾ ਕਰ ਸਕਦੇ ਆ।